ਮੈਂ ਗੁਰਸੀਤ ਸਿੰਘ ਤੇ ਲਵਪ੍ਰੀਤ ਸਿੰਘ ਈਗਲ ਨਿਊਜ਼ ਵੱਲੋਂ ਆਪ ਸਭ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜੈਤਗਲ, ਜਿੱਥੇ ਕਿ ਨਰੇਗਾ ਪਾਵਰ ਪੰਜਾਬ ਵੱਲੋਂ ਖੜੇ ਹੋਏ ਆਜ਼ਾਦ ਉਮੀਦਵਾਰ ਸਰਦਾਰ ਕਿੱਕਰ ਸਿੰਘ ਧਾਲੀਵਾਲ ਨਰੇਗਾ ਮਜ਼ਦੂਰਾਂ ਕੋਲ ਪਹੁੰਚ ਕੇ ਮਜ਼ਦੂਰਾਂ ਨੂੰ ਉਹਨਾਂ ਦੇ ਹੱਕਾਂ ਬਾਰੇ ਜਾਗਰੂਕ ਕੀਤਾ ਅਤੇ ਹੋਰ ਵੀ ਕਈ ਮਜ਼ਦੂਰਾਂ ਉੱਪਰ ਆਪਣੇ ਵਿਚਾਰ ਦਿੱਤੇ, ਜੋ ਕਿ ਅਸੀਂ ਤੁਹਾਨੂੰ ਵੀਡੀਓ ਦੇ ਮਾਧਿਅਮ ਰਾਹੀਂ ਦਿਖਾਉਣ ਜਾ ਰਹੇ ਹਾਂ।
ਬਤਾਓ, ਸਭ ਤੋਂ ਪਹਿਲਾਂ ਗੱਜ ਕੇ ਬੁਲਾਈਏ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਾਂ ਪਿੱਛੇ ਵੀ ਕਈ ਵਾਰ ਪ੍ਰਧਾਨ ਜੀ ਹੋਣੀ ਸ਼ਾਇਦ ਤੁਹਾਡੇ ਕੋਲ ਹੋ ਕੇ ਗਏ ਆ, ਪਰ ਅੱਜ ਫੇਰ ਨਰੇਗਾ ਪਾਵਰ ਪੰਜਾਬ ਪੰਜਾਬ ਦੇ ਪ੍ਰਧਾਨ ਸਰਦਾਰ ਕਿੱਕਰ ਸਿੰਘ ਜੀ ਧਾਲੀਵਾਲ ਉਹ ਤੁਹਾਡੇ ਕੋਲੇ ਆਏ ਆ, ਉਹ ਤੁਹਾਡੇ ਨਾਲ ਕੋਈ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਕਿੱਕਰ ਸਿੰਘ ਜੀ ਧਾਲੀਵਾਲ।
ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਤਾ, ਮੇਰੀਆਂ ਭੈਣਾਂ, ਸਾਡੀਆਂ ਧੀਆਂ, ਸਾਡੇ ਬਜ਼ੁਰਗ, ਆਪ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇਹ ਪਤਾ ਵੀ ਪੰਜਾਬ 'ਚ ਇੱਕ ਨਰੇਗਾ ਪਾਵਰ ਪੰਜਾਬ ਚੱਲਦਾ, ਪਤਾ ਹੋਣਾ। ਮੈਂ ਦੋ ਵਾਰੀ ਆ ਗਿਆ ਇਸ ਨਗਰ 'ਚ, ਇੱਕ ਵਾਰੀ ਤੁਹਾਡੇ ਸਕੂਲ ਦੇ 'ਚ ਵੀ ਆਈ ਧਰਮਸ਼ਾਲਾ 'ਚ। ਚਲੋ ਜੇ ਨਹੀਂ ਪਤਾ ਤਾਂ ਜਿਹੜਾ ਨਰੇਗਾ ਪਾਵਰ ਪੰਜਾਬ ਆ, ਇਹ ਚਾਹੁੰਦਾ ਕੀ ਆ, ਇਹ ਮੰਗਦਾ ਕੀ ਆ? ਸਾਡੀ ਕਿਸੇ ਪੰਚ ਸਰਪੰਚ, ਕਿਸੇ ਸੈਕਟਰੀ ਬੀਡੀਓ ਨਾਲ ਕੋਈ ਲੜਾਈ ਨਹੀਂ, ਸਾਡੇ ਵਾਸਤੇ ਸਾਰੇ ਸਤਿਕਾਰਯੋਗ ਹੈ। ਪਰ ਇਹ ਜਿਹੜੇ ਨਰੇਗਾ ਪਾਵਰ ਪੰਜਾਬ ਚਾਹੁੰਦਾ ਕੀ ਹੈ? ਆ ਕੱਸੀ ਬਣੀ ਆ, ਪੁਲ ਬਣਿਆ, ਹਸਪਤਾਲ ਬਣਦੇ, ਵਾਟਰ ਵਰਕਸ ਬਣਦੇ ਆ, ਮੈਡੀਕਲ ਬਣਦੇ ਆ, ਉਹ ਪੈਸਾ ਜਿਹੜਾ ਸੈਂਟਰ ਭੇਜਦਾ, ਉਹਦੇ ਚ ਅੱਧਾ ਪੈਸਾ ਪੰਜਾਬ ਦੀ ਸਰਕਾਰ ਨੇ ਪਾਉਣਾ ਹੁੰਦਾ। ਕਿਉਂ ਜੀ, ਆਹੀ ਹੁੰਦਾ ਨਾ? ਔਰ ਜਿਹੜਾ ਅੱਧਾ ਪੈਸਾ ਪੰਜਾਬ ਦੀ ਸਰਕਾਰ ਨੇ ਪਾਉਣਾ, ਜਿਹੜੇ ਨਰੇਗਾ ਵਾਲੇ ਲੋਕ ਆ, ਇਹ ਜਿਹੜਾ ਜੌਬ ਕਾਰਡ ਹੈ, ਉਹਦੇ ਤੇ ਜੌਬ ਲਿਖਿਆ ਨਾ, ਉਹ ਜੌਬ ਹੈ, ਨੌਕਰੀ ਹੈ। ਤੇ ਪੰਜਾਬ ਦੀ ਸਰਕਾਰ, ਅਸੀਂ ਕਹਿੰਦੇ ਵੀ ਅੱਧਾ ਪੈਸਾ ਪੰਜਾਬ ਦੀ ਸਰਕਾਰ ਨਰੇਗਾ ਵਾਲਿਆਂ ਨੂੰ ਦੇਵੇ। ਅੱਜ ਦਿਹਾੜੀ ਤਿੰਨ ਸੌ ਬਾਈ ਰੁਪਏ ਆ। ਜੇ ਪੰਜਾਬ ਦੀ ਸਰਕਾਰ ਪੰਜਾਬ ਦੇ ਖਾਤੇ ਚੋਂ ਤਿੰਨ ਸੌ ਬਾਈ ਰੁਪਏ ਨਰੇਗਾ ਵਾਲੇ ਨੂੰ ਦਿੰਦੀ ਆ, ਤਾਂ ਦਿਹਾੜੀ ਬਣਦੀ ਛੇ ਸੌ ਚੁਤਾਲੀ ਰੁਪਏ। ਛੇ ਸੌ ਚੁਤਾਲੀ ਬਣਦੇ ਆ ਨਾ? ਛੇ ਸੌ ਚੁਤਾਲੀ ਦੇ ਨਾਲ ਸਾਡੀ ਮਹੀਨੇ ਦੀ ਜਿਹੜੀ ਤਨਖਾਹ ਬਣਦੀ ਆ ਉੱਨੀ ਹਜ਼ਾਰ ਤਿੰਨ ਸੌ ਵੀਹ ਰੁਪਏ ਬਣਦੀ ਆ। ਤੇ ਅਸੀਂ ਨਰੇਗਾ ਪਾਵਰ ਪੰਜਾਬ ਵਾਲੇ ਕਹਿੰਦੇ ਕੀ ਆ ਬਈ ਸਾਨੂੰ ਪੰਜਾਬ ਦੀ ਸਰਕਾਰ ਹਰ ਮਹੀਨੇ ਉੱਨੀ ਹਜ਼ਾਰ ਤਿੰਨ ਸੌ ਵੀਹ ਰੁਪਏ ਤਨਖਾਹ ਦੇਵੇ ਇੱਕ ਨਰੇਗਾ ਵਾਲੇ ਨੂੰ। ਕਿਆ ਗੱਲ ਚੰਗੀ ਆ ਜਾਂ ਮਾੜੀ ਆ? ਜੇ ਚੰਗੀ ਆ ਤਾਂ ਹੱਥ ਖੜੇ ਕਰੋ ਕਿ ਗੱਲ ਚੰਗੀ ਆ। ਤੋ ਇਸ ਕਰਕੇ ਅਸੀਂ ਕਹਿੰਦੇ ਨਹੀਂ ਬਈ ਕਿਸੇ ਕਿਸਾਨ ਦੀ ਜ਼ਮੀਨ ਖੋਹ ਕੇ ਨਰੇਗਾ ਵਾਲਿਆਂ ਨੂੰ ਦੇ ਦਿਓ, ਅਸੀਂ ਨਹੀਂ ਕਹਿੰਦੇ। ਅਸੀਂ ਨਹੀਂ ਕਹਿੰਦੇ ਬਈ ਕਿਸੇ ਮੁਲਾਜ਼ਮ ਦੀ ਕੁਰਸੀ ਖੋਹ ਕੇ ਦੇ ਦਿਓ। ਅਸੀਂ ਤਾਂ ਕੰਮ ਮੰਗਦੇ ਹਾਂ, ਕੰਮ। ਅਸੀਂ ਕਈ ਕੁਹਾੜੀ ਕਸੀਆ ਚਲਾਉਣ ਵਾਲੇ ਲੋਕ, ਅਸੀਂ ਤਾਂ ਕੰਮ ਕਰਕੇ ਰੋਟੀ ਖਾਣ ਵਾਲੇ ਲੋਕ, ਸਾਨੂੰ ਤਾਂ ਕੰਮ ਚਾਹੀਦਾ। ਔਰ ਜਿਹੜੀ ਸਰਕਾਰ ਕੰਮ ਵੀ ਨਹੀਂ ਦੇ ਸਕਦੀ, ਕੀ ਮੰਗਿਆ ਸਰਦਾਰ ਜੀ? ਅਸੀਂ ਕੰਮ ਮੰਗਿਆ ਨਾ। ਉਹ ਜਿਹੜੀ ਕੰਮ ਵੀ ਨਹੀਂ ਦੇ ਸਕਦੀ ਸਰਕਾਰ, ਉਹ ਚੰਗੀ ਆ ਜਾਂ ਮਾੜੀ ਹੈ? ਕਿਉਂ ਜੀ, ਚੰਗੀ ਕਿ ਮਾੜੀ ਹੈ? ਜੇ ਮਾੜੀ ਆ ਤਾਂ ਹੱਥ ਖੜੇ ਕਰੋ ਕਿ ਜਿੰਨੀਆਂ ਵੀ ਸਰਕਾਰਾਂ ਆਈਆਂ, ਚਾਹੇ ਤੱਕੜੀ ਵਾਲੇ ਹੋਣ, ਚਾਹੇ ਪੰਜੇ ਵਾਲੇ ਹੋਣ, ਚਾਹੇ ਫੁੱਲ ਵਾਲੇ ਹੋਣ, ਚਾਹੇ ਝਾੜੂ ਵਾਲੇ ਹੋਣ, ਔਰ ਨਰੇਗਾ ਪਾਵਰ ਪੰਜਾਬ ਚ ਨਰੇਗਾ 'ਚ ਕੰਮ ਕੌਣ ਕਰਦਾ ਹੈ? ਮਜ਼੍ਹਬੀ, ਵਾਲਮੀਕੀ, ਚਮਾਰ, ਕੁਮ੍ਹਾਰ, ਨਾਈ, ਧੋਬੀ, ਗੁੱਜਰ, ਸੈਣੀ, ਬੋਰੀਏ, ਬਾਜੀਗਰ, ਮਹਿਰੇ, ਪੰਜਾਬ ਦਾ ਜੱਟ ਵੀ ਨਰੇਗਾ 'ਚ ਕੰਮ ਕਰਦਾ ਹੈ, ਕਰਦਾ ਨਾ? ਕਿਉਂਕਿ ਅੱਜ ਪੰਜਾਬ ਦਾ ਕਿਸਾਨ, ਪੰਜਾਬ ਦਾ ਜੱਟ ਇਹਨਾਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਅੱਜ ਵੀਹ ਪੱਚੀ ਪਰਸੈਂਟ ਕਿਸਾਨ ਜ਼ਮੀਨ ਤੋਂ ਹੱਥ ਧੋ ਕੇ ਬੈਠਾ ਹੈ। ਕੋਈ ਫੈਕਟਰੀਆਂ 'ਚ ਕਰਦਾ, ਕੋਈ ਕਾਰਖਾਨਿਆਂ 'ਚ ਕਰਦਾ, ਕੋਈ ਮਿਸਤਰੀਆਂ ਨਾਲ, ਕੋਈ ਨਰੇਗਾ 'ਚ। ਅਸੀਂ ਇੱਕ ਤਰਫਾ ਜਾਂ ਕਿਸੇ ਇਕੱਲੇ ਮਜ਼੍ਹਬੀਆਂ ਵਾਸਤੇ, ਬੋਰੀਆਂ ਕੁਮ੍ਹਾਰਾਂ ਵਾਸਤੇ ਨਹੀਂ ਮੰਗਦੇ। ਅਸੀਂ ਕਹਿੰਦੇ ਜੇ ਜੱਟ ਵੀ ਕੰਮ ਨਰੇਗਾ 'ਚ ਕਰਦਾ, ਉਹਨੂੰ ਵੀ ਬਰਾਬਰ ਤਨਖਾਹ ਦਿਓ, ਪੱਕੇ ਕਰੋ। ਸਾਨੂੰ ਪੱਕਿਆ ਕਰਕੇ ਤਨਖਾਹ ਦਿਓ। ਆ ਛੁੱਟੀਆਂ ਹੋ ਗਈਆਂ, ਅੱਸੀ ਅੱਸੀ ਹਜ਼ਾਰ ਲੈਂਦੀਆਂ ਟੀਚਰਾਂ ਅੱਜ ਡੇਢ ਮਹੀਨਾ ਘਰੇ ਬਹਿ ਕੇ ਤਨਖਾਹ ਲੈਣੀ ਆ। ਕਿਆ ਇਹਨਾਂ ਨੂੰ ਨਹੀਂ ਮਿਲਣੀ ਚਾਹੀਦੀ? ਮਿਲਣੀ ਚਾਹੀਦੀ ਹੈ ਕਿ ਨਹੀਂ? ਪਰ ਅਸੀਂ ਅਸੀਂ ਚਾਰ ਵਾਰ ਸਪੀਕਰ ਦਾ ਘਰ ਘੇਰਿਆ, ਚਾਰ ਵਾਰ ਸਪੀਕਰ ਦਾ। ਤੇ ਅਸੀਂ ਮੰਗਦੇ ਕੀ ਆ? ਅਸੀਂ ਕਹਿੰਦੇ ਸਪੀਕਰ ਸਾਹਿਬ, ਇਹ ਲੋਕਾਂ ਨੇ ਤਜਰਬਾ ਕਰ ਲਿਆ, ਪ੍ਰੈਕਟੀਕਲ ਕਰ ਲਿਆ ਕਿ ਇਹ ਜਿਹਨੂੰ ਮਰਜ਼ੀ ਮੂਧੇ ਮੂੰਹ ਸਿੱਟ ਦੇਣ। ਦੋ ਹਜ਼ਾਰ ਬਾਈ ਚ ਅਸੀਂ ਲੰਮੀ ਦੇ ਜਗੀਰਦਾਰ ਵੱਡਾ ਬਾਦਲ ਹਰਾਇਆ, ਸੁਖਬੀਰ ਹਰਾਇਆ, ਉਹਦਾ ਸਾਲਾ ਹਰਾਇਆ। ਇੱਧਰ ਚੜ੍ਹਦੇ ਪਾਸੇ ਮੋਤੀ ਮਹਿਲ ਦੇ ਰਾਜੇ ਕੈਪਟਨ ਅਮਰਿੰਦਰ ਹਰਾਇਆ, ਉਹਦਾ ਮੁੰਡਾ ਹਰਾਇਆ, ਜਵਾਈ ਹਰਾਇਆ। ਅਸੀਂ ਤੱਕੜੀ ਪੰਜਾ ਚੰਡੀਗੜ੍ਹ ਦੀ ਵਿਧਾਨ ਸਭਾ ਚੋਂ ਕੰਨੋਂ ਫੜ ਕੇ ਬਾਹਰ ਕੀਤਾ ਹੈ। ਕਿਉਂ ਜੀ, ਕੀਤਾ ਨਾ? ਤੇ ਅਸੀਂ ਕੀਤਾ ਕੀ ਹੈ? ਅਸੀਂ ਝਾੜੂ ਵਾਲਿਆਂ ਦੀ ਸਰਕਾਰ ਬਣਾਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਅਸੀਂ ਬਦਲਾਅ ਲੈ ਕੇ ਆਏ ਹਾਂ, ਪਰ ਬਦਲਾਅ ਵਾਲਿਆਂ ਨੇ ਸਾਡਾ ਬਦਲਾ ਲੈ ਲਿਆ ਹੈ। ਕਿਉਂ ਜੀ, ਲਿਆ ਕਿ ਨਹੀਂ?
ਅਸੀਂ ਪੰਜਾਹ ਪੰਜਾਹ ਕਿਲੋ ਕਣਕ ਚੱਕੀ ਤੇ ਰੱਖ ਕੇ ਆਟਾ ਭਿਉਣ ਲਿਆਓ ਲਿਆਓ ਲੋਟ, ਇਹਨਾਂ ਨੇ ਸਾਨੂੰ ਪੰਜ ਕਿਲੋ ਦੀ ਥੈਲੀ 'ਚ ਕਰਤਾ ਹੈ। ਬਦਲਾ ਲਿਆ ਕਿ ਨਹੀਂ ਲਿਆ? ਜੇ ਬਦਲਾ ਲਿਆ ਤਾਂ ਹੱਥ ਖੜੇ ਕਰੋ ਕਿ ਬਦਲਾ ਲੈ ਲਿਆ ਹੈ। ਇਸ ਕਰਕੇ ਅਸੀਂ ਕਿਹਾ, ਸਪੀਕਰ ਸਾਹਿਬ, ਚੰਡੀਗੜ੍ਹ ਦੇ ਵਿੱਚ ਚੰਡੀਗੜ੍ਹ ਦੇ ਕਰਤਾ ਧਰਤਾ ਹੋ, ਬਾਨਵੇਂ ਐਮਐਲਏ ਦੇ ਬਾਪ ਹੋ, ਇੱਕ ਪਾਲਿਸੀ ਬਣਾਓ, ਪਾਲਿਸੀ ਬਣਾ ਕੇ ਬਜਟ ਪਾਸ ਕਰੋ। ਇਹ ਨਰੇਗਾ ਵਾਲਿਆਂ ਦਾ ਬਜਟ ਰੱਖੇ ਪੰਜਾਬ ਦੀ ਸਰਕਾਰ। ਬਜਟ ਦੇ ਵਿੱਚ ਪਾਲਿਸੀ ਬਣਾ ਕੇ ਇਹਨਾਂ ਦਾ ਬਜਟ ਰੱਖੋ, ਇਹਨਾਂ ਦਾ ਪੈਸਾ ਰੱਖ ਕੇ ਇਹਨਾਂ ਨੂੰ ਪੱਕੇ ਕਰੋ, ਪੈਸਾ ਦੇਵੇ ਅੱਧਾ ਪੰਜਾਬ ਦੀ ਸਰਕਾਰ। ਪਰ ਬਜਟ ਪਾਸ ਹੋ ਗਿਆ, ਤਿੰਨ ਸੌ ਕਰੋੜ ਰੁਪਇਆ ਬਜਟ ਪਾਸ ਹੋ ਗਿਆ। ਵਾਰਾ ਕੁੱਤਿਆਂ ਦਾ ਬਜਟ ਪਾਸ, ਵਾਰਾ ਪਸ਼ੂਆਂ ਦਾ ਬਜਟ ਰੱਖਿਆ ਗਿਆ, ਤੁਹਾਡਾ ਇੱਕ ਧੇਲਾ ਵੀ ਨਹੀਂ ਰੱਖਿਆ ਗਿਆ। ਕਿਉਂ ਬਈ ਰੱਖਿਆ ਖਾਲਸਾ ਜੀ? ਗੱਲ ਜਾਇਜ਼ ਆ ਕਿ ਨਜਾਇਜ਼ ਆ? ਧੇਲਾ ਵੀ ਨਹੀਂ ਰੱਖਿਆ, ਸਾਨੂੰ ਕੁੱਤੇ ਬਿੱਲਿਆਂ ਨਾਲੋਂ ਵੀ ਪਾਸੇ ਰੱਖਿਆ। ਇਹਨਾਂ ਨੇ ਐਲਾਨ ਕਰਤਾ ਬਈ ਪਿੰਡ ਦੀ ਜਿਹੜੀਆਂ ਸਰਪੰਚੀਆਂ ਪੰਜ ਤੇ ਸਰਪੰਚ ਜਿਹੜੇ ਨਵੇਂ, ਤੇ ਫਿਰ ਨਰੇਗਾ ਪਾਵਰ ਪੰਜਾਬ ਵਾਲਿਆਂ ਨੇ ਐਲਾਨ ਕਰਤਾ ਬਈ ਜਿਹੜਾ ਸਰਪੰਚ ਹੋਊਗਾ ਉਹ ਨਰੇਗਾ ਵਾਲਿਆਂ ਦਾ ਹੋਊਗਾ। ਹੋਣਾ ਚਾਹੀਦਾ ਕਿ ਨਹੀਂ? ਜੇ ਹੋਣਾ ਚਾਹੀਦਾ ਤਾਂ ਹੱਥ ਖੜੇ ਕਰੋ ਕਿ ਸਰਪੰਚ ਵੀ ਫਿਰ ਨਰੇਗਾ ਵਾਲਿਆਂ ਦਾ ਹੀ ਹੋਊਗਾ, ਜਦੋਂ ਦੇਣਾ ਹੀ ਧੇਲਾ ਨਹੀਂ ਦਿੱਤਾ ਜੀ ਕੁਛ। ਅਸੀਂ ਪੰਦਰਾਂ ਸਾਲ ਪਹਿਲਾਂ ਝਾੜੂ ਵਾਲਿਆਂ ਜੇ ਤੱਕੜੀ ਫੁੱਲ ਵਾਲਿਆਂ ਦੀ ਤੱਕੜੀ ਵਾਲਿਆਂ ਦੀ ਪਰਮਜੀਤ ਕੌਰ ਗੁਲਸ਼ਨ ਪੰਦਰਾਂ ਸਾਲ ਜਿਤਾ ਕੇ ਪਾਰਲੀਮੈਂਟ 'ਚ ਭੇਜੀ ਪੰਦਰਾਂ ਸਾਲ ਪਹਿਲਾਂ। ਕਿਉਂ ਬਾਈ, ਭੇਜੀ ਕਿ ਨਹੀਂ? ਦਸ ਸਾਲ ਪਹਿਲਾਂ, ਦਸ ਸਾਲ ਝਾੜੂ ਵਾਲਿਆਂ ਦਾ ਪ੍ਰੋਫੈਸਰ ਸਾਧੂ ਝਾੜੂ ਤੇ ਮੋਹਰਾਂ ਲਾ ਲਾ ਕੇ ਭੇਜਿਆ ਕਿ ਨਹੀਂ ਦਿੱਲੀ ਦੀ ਪਾਰਲੀਮੈਂਟ ਵਿੱਚ? ਤੇ ਪੰਜ ਸਾਲ ਹੁਣ ਅਸੀਂ ਪੰਜੇ ਵਾਲਿਆਂ ਦਾ ਤੂੰਬੀ ਵਾਲਾ ਮੁਹੰਮਦ ਸਦੀਕ ਪੰਜੇ ਤੇ ਮੋਹਰਾਂ ਲਾ ਲਾ ਭੇਜਿਆ। ਕੋਈ ਗੱਲ ਆਈ? ਸਾਡਾ ਬਿਆਨ ਆਇਆ ਸਾਡੇ ਹੱਕ 'ਚ? ਕੋਈ ਬੋਲਿਆ ਬਈ? ਪਚੱਤਰ ਕਰੋੜ ਰੁਪਈਆ ਇੱਕ ਐਮਪੀ ਨੇ ਆਪਦੀ ਲੋਕ ਸਭਾ ਚ ਲਾਉਣਾ ਹੁੰਦਾ ਹੈ। ਕਿਉਂ ਜੀ, ਲਾਉਣਾ ਹੁੰਦਾ ਨਾ? ਪਚੱਤਰ ਕਰੋੜ ਤੱਕੜੀ ਵਾਲੀ ਦਾ, ਪਚੱਤਰ ਕਰੋੜ ਝਾੜੂ ਵਾਲੀ ਦਾ, ਪੱਚੀ ਕਰੋੜ ਪੱਚੀ ਝਾੜੂ ਵਾਲੀ ਦਾ, ਪੱਚੀ ਜਿਹੜਾ ਪੰਜੇ ਵਾਲਿਆਂ ਦਾ, ਪੱਚੀ ਤੱਕੜੀ ਵਾਲਿਆਂ ਦਾ, ਤਿੰਨਾਂ ਦਾ ਪਚੱਤਰ ਕਰੋੜ ਰੁਪਈਆ ਬਣਦਾ ਹੈ। ਕਿਉਂ ਬਈ, ਬਣਦਾ ਪਚੱਤਰ ਕਰੋੜ? ਤੇ ਸਾਨੂੰ ਕੀ ਦਿੱਤਾ? ਜਾਂ ਤਾਂ ਕਿਸੇ ਪਿੰਡ ਨੂੰ ਪਾਣੀ ਵਾਲੀ ਟੈਂਕੀ, ਤੇ ਜਾਂ ਉਹ ਕਹਿੰਦੇ ਵੀ ਇੱਥੇ ਵਿਹਲੇ ਬੈਠੇ ਰਹੋ, ਕੁਰਸੀਆਂ ਜੀਆਂ ਪੱਥਰ ਜਿਹੇ ਦੀਆਂ। ਹੋਰ ਤਾਂ ਕੋਈ ਧੇਲਾ ਨਹੀਂ ਮਿਲਿਆ। ਕਿਉਂ ਮਿਲਿਆ ਬਈ? ਤੇ ਚਾਹੀਦਾ ਕੀ ਸੀਗਾ? ਪੱਚੀ ਕਰੋੜ ਰੁਪਏ ਦੀਆਂ ਦੋ ਸਰਕਾਰੀ ਫੈਕਟਰੀਆਂ ਲੱਗੀਆਂ ਹੁੰਦੀਆਂ, ਸਰਕਾਰੀ ਫੈਕਟਰੀਆਂ, ਉਹਦੇ ਸਾਡੇ ਬੱਚੇ ਪੜ੍ਹ ਕੇ ਸਰਕਾਰੀ ਨੌਕਰੀ ਕਰਦੇ। ਕਿਆ ਬੇਰੁਜ਼ਗਾਰੀ ਖਤਮ ਹੁੰਦੀ ਸੀ ਕਿ ਨਹੀਂ ਹੁੰਦੀ ਸੀ ਕਿ ਨਹੀਂ ਮਾਤਾ? ਇਹਨਾਂ ਨੇ ਸਮਝ ਕੇ ਰੱਖਿਆ। B A B A M M A TET pass ਕਰਕੇ ਕੁੜੀਆਂ ਆਹ ਵਿਖਾਵਾਂ, ਕੜਾਕੇ ਦੀ ਜਿਹੜੀ ਆ ਸਰਦੀ 'ਚ ਭੱਠਿਆਂ ਤੇ ਇੱਟਾਂ ਕੱਢਦੀਆਂ ਸਾਡੀਆਂ ਕੁੜੀਆਂ। ਬੀਏ ਬੀਏ ਐਮਏ ਕਰਕੇ ਕੁੜੀਆਂ ਮੈਂ ਵਿਖਾਊਂ ਅੱਤ ਦੀ ਗਰਮੀ ਝੋਨਾ ਲਾਉਂਦੀਆਂ। ਜਵਾਕ ਸਾਡੇ ਸੋਨੇ ਵਰਗਾ ਰੁਲਦੇ ਫਿਰਦੇ ਆ, ਸਾਨੂੰ ਦਿੱਤਾ ਕੀ ਹੈ? ਕਿਉਂ ਬਈ, ਗੱਲ ਸਹੀ ਆ ਕਿ ਗਲਤ ਆ? ਜੇ ਸਹੀ ਆ ਤਾਂ ਹੱਥ ਖੜੇ ਕਰੋ ਕਿ ਗਲਤ ਆ, ਸਹੀ ਸਾਨੂੰ ਤਾਂ ਧੇਲਾ ਵੀ ਨਹੀਂ ਦਿੱਤਾ। ਫਿਰ ਅਸੀਂ ਕੀ, ਹੁਣ ਕੀ ਹੋਇਆ? ਅੱਕ ਕੇ ਥੱਕ ਕੇ ਨਰੇਗਾ ਵਾਲਿਆਂ ਨੇ ਇੱਕ ਪ- ਜਿਹੜਾ ਫੈਸਲਾ ਕਰ ਲਿਆ ਬਈ ਇਹ ਕੀ ਨਰੇਗਾ ਆਪਦੀ ਪਾਵਰ ਵਰਤੂਗਾ ਪੂਰੇ ਪੰਜਾਬ ਦੀ। ਅਸੀਂ ਅੱਕੇ ਥੱਕੇ ਲੋਕਾਂ ਨੇ ਪੰਜਾਬ ਦੇ ਵਿੱਚ ਚਾਰ ਐਮਪੀ ਨਰੇਗਾ ਵਾਲੇ ਖੜੇ ਕਰਤੇ ਬਈ ਜੇ ਜਿੱਤੂਗਾ ਤਾਂ ਨਰੇਗਾ ਵਾਲਾ ਹੀ ਜਿੱਤੂਗਾ, ਜੇ ਜਿੱਤਣਗੀਆਂ ਆ ਮੇਰੀਆਂ ਮਾਵਾਂ, ਮੇਰੀਆਂ ਧੀਆਂ, ਸਾਡੇ ਬਜ਼ੁਰਗ, ਇਹ ਜਿੱਤਣਗੇ। ਫੈਸਲਾ ਸਹੀ ਹੈ, ਜਿੱਤ ਲੋਗੀਆਂ? ਹੱਥ ਖੜੇ ਕਰੋ ਕਿ ਜਿੱਤਿਆ ਤਾਂ ਐਤਕੀਂ ਨਰੇਗਾ ਹੀ ਜਿੱਤੂਗਾ। ਹੱਸਣੇ ਕੀ ਬਾਤ ਨਹੀਂ ਹੈ, ਰੋਣੇ ਕੀ ਬਾਤ ਹੈ। ਸਾਡੇ ਤਾਂ ਅੱਥਰੂ ਡਿੱਗਦੇ ਆ। ਮੈਂ ਵੇਖਿਆ ਉੱਥੇ, ਕਹਿੰਦੇ ਜੀ ਇਹ ਤਾਂ ਦਸ ਦਸ ਕਰਮਾਂ ਵੰਡ ਕੇ ਸਾਡੀਆਂ ਮਾਤਾ ਨੂੰ ਦਿੱਤੀਆਂ ਹੋਈਆਂ। ਸੱਪ ਦੀ ਸਿਰੀ ਤੋਂ ਪੈਸੇ ਚੱਕਣੇ, ਇਹ ਹੱਸਣੇ ਕੀ ਬਾਤ ਨਹੀਂ ਹੈ। ਕੋਈ ਸਾਗ ਦੀ ਥੱਬੀ ਨਹੀਂ ਤੋੜਨ ਦਿੰਦਾ ਖੇਤ ਚੋਂ, ਕੋਈ ਵੱਟ ਤੇ ਨਹੀਂ ਚੜਨ ਦਿੰਦਾ। ਇਹ ਹੱਸਣੇ ਕੀ ਬਾਤ ਹੈ, ਰੋਣੇ ਕੀ ਬਾਤ ਹੈ। ਇਸ ਕਰਕੇ ਨਰੇਗਾ ਪਾਵਰ ਪੰਜਾਬ ਨੇ ਐਮਪੀ ਖੜਾ ਕਰਤਾ ਕਿ ਜਿੱਤੂ ਤਾਂ ਨਰੇਗਾ ਵਾਲਾ ਹੀ ਜਿੱਤੂ, ਜੇ ਜਿੱਤਣਗੀਆਂ ਤਾਂ ਆਹ ਹੀ ਜਿੱਤਣਗੀਆਂ। ਜਿੱਤ ਲੋਗੀਆਂ? ਹੱਥ ਖੜੇ ਕਰੋ ਕਿ ਜਿੱਤਿਆ ਤਾਂ ਨਰੇਗਾ ਵਾਲੇ ਹੀ ਜਿੱਤਣਗੇ। ਇਹਨਾਂ ਦੀ ਧੌਣ ਚੋਂ ਕਿੱਲਾ ਤੱਕੜੀ ਵਾਲਿਆਂ ਦੇ, ਪੰਜੇ ਵਾਲਿਆਂ ਦੇ, ਝਾੜੂ ਵਾਲਿਆਂ ਦੇ, ਹਾਥੀ ਵਾਲਿਆਂ ਦੇ, ਫੁੱਲ ਵਾਲਿਆਂ ਦੇ, ਕਾਮਰੇਡਾਂ ਦੇ ਧੌਣ ਚੋਂ ਕਿੱਲਾ ਨਰੇਗਾ ਵਾਲੇ ਕੱਢ ਦੇਣਗੇ। ਤੇ ਜੇ ਨਰੇਗਾ ਵਾਲਿਆਂ ਦਾ ਐਮਪੀ ਜਾ ਵੜਿਆ ਦਿੱਲੀ, ਫਿਰ ਦਿੱਲੀਓਂ ਡੰਡਾ ਜਦੋਂ ਖੜਕਿਆ, ਮੈਂ ਵੇਖੂੰਗਾ ਤਨਖਾਹ ਕਿਵੇਂ ਨਹੀਂ ਦਿੰਦੇ, ਅਸੀਂ ਵੇਖਾਂਗੇ ਪੱਕੇ ਕਿਵੇਂ ਨਹੀਂ ਕਰਦੇ। ਹੋ ਸਕਦਾ ਨਾ, ਹੋ ਸਕਦਾ ਨਾ। ਇਸ ਕਰਕੇ ਮੇਰੀ ਉਹ ਧੀਓ, ਮੇਰੀ ਉਹ ਭੈਣੋ, ਕੁਦਰਤ ਨੇ ਤੁਹਾਡਾ ਸਾਥ ਦਿੱਤਾ। ਕੁਦਰਤ ਨੇ, ਅੱਤ ਦਾ ਤੇ ਕੁਦਰਤ ਦਾ ਵੈਰ ਹੁੰਦਾ ਹੈ। ਜਿਹੜਾ ਅੱਤ ਚੱਕੇ ਉਹ ਮੂੰਹ ਤੇ ਮੂੰਹ ਡਿੱਗਦਾ, ਕਿਉਂ ਜੀ? ਤੇ ਕੁਦਰਤ ਜਿੱਤਦੀ ਹੈ। ਤੇ ਨਰੇਗਾ ਵਾਲਿਆਂ ਨੂੰ ਟਾਰਚ ਨਿਸ਼ਾਨ ਕੀ ਮਿਲਿਆ? ਟਾਰਚ, ਬੈਟਰੀ। ਬੈਟਰੀ ਕੀ ਕਰਦੀ ਹੁੰਦੀ ਜਦੋਂ ਜਗਾਈਏ? ਕਿਆ ਕਰਦੀ ਹੁੰਦੀ ਹੈ? ਚਾਨਣ। ਤੇ ਫਿਰ ਚਾਨਣ ਤਾਂ ਇੱਕ ਹੀ ਨਰੇਗਾ ਵਾਲਿਆਂ ਦੇ ਘਰੇ ਹੀ ਹੋਊ। ਮੈਂ ਵਿਖਾਊ, ਮੈਂ ਵਿਖਾਊ ਤੁਹਾਨੂੰ ਚਾਰ ਤਰੀਕ ਨੂੰ ਨਰੇਗਾ ਵਾਲੀਆਂ ਕੁੜੀਆਂ, ਮਾਵਾਂ, ਸਾਡੀਆਂ ਧੀਆਂ, ਭੈਣਾਂ, ਬਜ਼ੁਰਗ, ਨੌਜਵਾਨ, ਵਿਖਾਊ ਤੁਹਾਨੂੰ ਨੱਚਦੇ ਚਾਰ ਤਰੀਕ ਨੂੰ ਵੀ ਆਹ ਨਰੇਗਾ ਵਾਲਿਆਂ ਨੇ ਮੂੰਹ ਤੇ ਮੂੰਹ ਸਾਰੇ ਹੀ ਸਿਰ ਤੇ। ਅਸੀਂ ਹੈ ਹੀ ਜ਼ਿਆਦਾ, ਨਰੇਗਾ ਦੀ ਪਾਵਰ ਹੀ ਜ਼ਿਆਦਾ ਹੈ। ਅਸੀਂ ਹਰ ਪਿੰਡ 'ਚ ਪੰਜ ਸੌ, ਸੱਤ ਸੌ ਬੈਠੇ ਆ ਤੇ ਫਿਰ ਰਾਜ ਵੀ ਅਸੀਂ ਦਈਏ, ਜੁੱਤੀਆਂ ਵੀ ਖਾਈਏ, ਕਿਉਂ ਖਾਈਏ?
ਗੱਲ ਜਾਇਜ਼ ਹੈ? ਜਿੱਤ ਲੋਗੀਆਂ? ਜੇ ਜਿੱਤ ਲੋਗੀਆਂ ਤਾਂ ਹੱਥ ਖੜੇ ਕਰੋ ਕਿ ਐਰਕੀ ਐਰਕੀ ਨਰੇਗਾ ਹੀ ਜਿੱਤੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।